ਨਾਮ ਦਾ ਬੰਦਾ ਹੈ, ਜਿਹਨੇ ਕਿ ਰਿਹੈਬ ਸੈਂਟਰ ਦੀ, ਮੇਰੀ ਸੱਸ ਕਹਿੰਦੀ ਹੈ ਕਿ ਡੇਢ ਸਾਲ ਤੋਂ ਅਸੀਂ ਬੰਦੇ ਨੂੰ ਉੱਥੇ ਛੱਡਿਆ ਹੋਇਆ ਸੀ, ਆਪਣੇ ਮੁੰਡੇ ਨੂੰ, ਹਨਾ? ਤੇ ਉਹਨੇ ਹੀ ਮੇਰੇ ਘਰ ਵਾਲੇ ਨੇ ਦੱਸਿਆ ਕਿ ਮੈਂ ਉੱਥੋਂ ਦਾ ਓਨਰ ਸੀਗਾ, ਠੀਕ ਹੈ? ਜਿਸ ਦੇ ਜ਼ਰੀਏ ਕਿ ਮੈਨੂੰ ਪਤਾ ਲੱਗਦਾ ਹੈ ਕਿ ਮੇਰਾ ਘਰ ਵਾਲਾ ਜਿਹੜਾ ਕਮਲਪ੍ਰੀਤ ਸਿੰਘ ਢਿੱਲੋਂ ਆ, ਹਨਾ, ਕਿ ਉਹਨੇ ਮੇਰੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਹੋਈ ਹੈ। ਇਹ ਬੰਦੇ ਨੇ ਮੈਨੂੰ ਦੱਸਿਆ, ਇਹੀ ਬੰਦੇ ਨੇ ਮੈਨੂੰ ਇਸ ਨੰਬਰ ਤੋਂ ਮੈਨੂੰ ਵੀਡੀਓ ਭੇਜਦਾ ਹੈ ਜੋ
ਤੇ ਐਫ I R ਤੁਸੀਂ ਲੱਕੀ ਦਾ ਨਾਂ ਲਿਖਾਇਆ।
ਸਾਡੇ ਕੋਲ ਦਸ ਗਿਆਰਾਂ ਕੇਸ ਨੇ, ਦਸ ਬਾਰਾਂ ਕੇਸ ਨੇ, ਅਲੱਗ-ਅਲੱਗ ਥਾਣਿਆਂ ਤੋਂ ਹੈ। ਕਿਵੇਂ ਪੁਲਿਸ ਤੋਂ ਲਾਚਾਰ ਹੋਏ ਲੋਕ ਨੇ ਜਿਹੜੇ ਆਪਣੇ ਤਰਲੇ ਹਾੜੇ ਕੱਢ ਰਹੇ ਨੇ ਆਪਣੇ, ਚਾਹੇ ਉਹ ਪੀੜਤ ਪਰਿਵਾਰ ਲੈਂਡ ਮਾਫੀਆ ਦੇ ਖਿਲਾਫ ਹੋਵੇ ਜਾਂ ਇਹਨਾਂ ਦਾ ਆਪਣੇ ਘਰ ਵਾਲੇ ਦੇ ਖਿਲਾਫ ਜਿਹੜਾ ਹੈਗਾ ਇੱਕ ਪਰਚਾ ਦਰਜ ਹੋ ਜਾਂਦਾ, ਐਫ ਆਈ ਆਰ ਦਰਜ ਕਰਦਾ ਹੈ। ਇੱਕ ਇੱਕ ਏਐਸਆਈ ਦਲਜੀਤ ਸਿੰਘ ਇਹ ਕੁੜੀ ਨੂੰ ਕਿਵੇਂ ਜਲੀਲ ਕਰਦਾ, ਉਹ ਸਾਰਾ ਕੁਝ ਤੁਸੀਂ ਸੁਣ ਲਿਆ ਹੋਣਾ, ਦੇਖ ਰਹੇ ਹਾਂ। ਕਾਫੀ ਕਈ ਕਈ ਦਿਨ ਤੋਂ ਪਿੱਛੇ ਚੱਲ ਰਿਹਾ ਵੀ ਇੱਕ ਪੁਲਿਸ ਆ ਜਿਹੜੀ ਹੈ ਅਰੈਸਟ ਨਹੀਂ ਕਰ ਰਹੀ, ਆਪ ਖੁਦ ਪ੍ਰੈਸ ਕਾਨਫਰੰਸ ਕਰਾ ਰਹੀ। ਜਦੋਂ ਮੁੰਡਾ ਇਹਨਾਂ ਨੂੰ ਨਹੀਂ ਲੱਭਦਾ, ਪ੍ਰੈਸ ਕਾਨਫਰੰਸ ਕਰ ਰਿਹਾ ਕੱਲ ਪਰਸੋਂ। ਤੇ ਇਸੇ ਤਰ੍ਹਾਂ ਗੱਲ ਕਰ ਲਈਏ ਅਹ ਤਸਿੰਬਲੀ ਦੀ, ਜੌਲਾਂ ਦੀ, ਜਿਹੜੇ ਫੇਕ ਬਿਆਨੇ ਲੈ ਕੇ, ਫੇਕ ਬਿਆਨਾਂ ਨੂੰ ਲੈ ਕੇ ਜਿਹੜੇ ਠੱਗ ਨੇ, ਉਹਨਾਂ ਦੀ ਐਸਐਸਪੀ ਨਾਲ, ਐਸਪੀ ਨਾਲ ਗੰਢ ਤੁੱਪ ਹੈ, ਪੂਰੀ ਕਾਰਵਾਈ ਹੈਗੀ ਤੇ ਕੋਈ ਇਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਐਸੇ ਤਰ੍ਹਾਂ ਗੱਲ ਕਰ ਲਈਏ ਅਹ ਜਨਕੀ ਜੀ ਦੀ, ਰਿਸ਼ੀ ਰਾਜ ਜੀ ਹੈ ਤੇ ਇੱਕ ਸਾਡੇ ਕੋਲ ਘੜੂਏ ਤੋਂ ਬੀਬੀ ਆਈ ਹੈ, ਇਹਨਾਂ ਦੱਸਿਆ ਉਹ ਸਾਰੇ ਮੈਟਰ ਜਿਹੜੇ ਸਾਡੇ ਕੋਲ ਦਸ ਬਾਰਾਂ ਮੈਟਰ ਨੇ, ਦਸ ਬਾਰਾਂ ਮੈਟਰਾਂ 'ਚ ਕੋਈ ਸੁਣਵਾਈ ਨਹੀਂ ਹੋ ਰਹੀ। ਐਸਐਸਪੀ ਅੰਦਰ ਏਸੀ 'ਚ ਛਾਂ 'ਚ ਬੈਠਾ ਆਰਾਮ ਤੇ, ਮੁੱਖ ਮੰਤਰੀ ਆਪਣਾ ਪੇਗ ਪੀਕ ਦੇ ਬੈਠਿਆ ਹੋਣਾ, ਤਾਂ ਅਸੀਂ ਜਿਹੜੇ ਲੋਕ ਧੁੱਪ 'ਚ ਜਿਹੜੇ ਖੱਜਲ ਖੁਆਰ ਹੋ ਰਹੇ। ਫੇਰ ਸੱਤ ਦੀਆਂ ਲਾਈਟਾਂ ਕੋਲੇ ਦੋ ਸਾਲ ਤੋਂ ਧਰਨਾ ਚੱਲ ਰਿਹਾ। ਤੁਸੀਂ ਹਰ ਰੋਜ਼ ਆਉਂਦੇ ਨੇ, ਪੀੜਤ ਲੋਕ ਹਰ ਰੋਜ਼ ਆਉਂਦੇ ਨੇ, ਪਰ ਪੀੜਤਾਂ ਦੀ ਆਵਾਜ਼ ਅਸੀਂ ਤੁਹਾਡੇ ਰਾਹੀਂ ਇੱਥੇ ਤੱਕ ਆ ਸਕਦੇ, ਇਹਨਾਂ ਦਾ ਧਰਨਾ ਮੁਜ਼ਾਹਰਾ ਕਰ ਸਕਦੇ, ਪਿੱਟ ਸਿਆਪਾ ਕਰ ਸਕਦੇ ਨੇ। ਪਰ ਇੱਥੇ ਦਾ ਇੱਥੇ ਡੀਆਈਜੀ ਵੀ ਬੈਠੇ ਨੇ ਰੂਪਨਗਰ ਦੇ, ਐਸਐਸਪੀ ਵੀ ਬੈਠੇ ਨੇ, ਉਹਨਾਂ ਕੋਲ ਮੈਨੂੰ ਲੱਗਦੀ ਟਾਈਮ ਨਹੀਂ ਹੈ ਸਾਡੇ ਕੋਲ ਆਉਣ ਦਾ, ਤਾਂ ਕਿ ਉਹ ਮੰਗ ਪੱਤਰ ਇੱਥੇ ਵੀ ਨਹੀਂ ਲਿਜਾ ਸਕਦੇ।
ਕੁਬੜਾ ਸਾਹਿਬ, ਬਿਲਕੁਲ ਤੁਸੀਂ ਦਸ ਮਿੰਟ ਦਾ ਟਾਈਮ ਦਿੱਤਾ ਹੈ, ਜੇ ਨਹੀਂ ਕੋਈ ਆਂਦਾ ਤਾਂ ਫਿਰ ਕੀ ਐਕਸ਼ਨ ਹੈ?
ਅਸੀਂ ਆਹ ਸੜਕ ਜਾਮ ਕਰ ਦਾਂਗੇ ਤੇ ਆਹ ਗੁੜੀਆ ਕਹਿ ਰਹੀ ਮੈਂ ਮਰਨ ਵਰਤ ਤੇ ਬੈਠੂੰਗੀ ਔਰ ਇਹਨਾਂ ਦਾ ਜਿਹੜਾ ਪਿੱਟ ਸਿਆਪਾ ਕਰੂੰਗੀ, ਮੈਂ ਖੁਦਕੁਸ਼ੀ ਵੀ ਕਰ ਸਕਦੀ ਹੈ। ਉਹਦੇ ਚ ਐਸਐਸਪੀ, ਐਸਐਚਓ ਸਦਰ ਸਿਟੀ ਥਾਣਾ ਖਰੜ ਤੇ ਏਐਸਆਈ ਦਲਜੀਤ ਸਿੰਘ ਤਿੰਨੇ ਜ਼ਿੰਮੇਵਾਰ ਹੋਣਗੇ ਜੀ।
ਬਿਲਕੁਲ, ਅਕਸਰ ਦੇਖਿਆ ਗਿਆ ਹੈ ਕਿ ਲੋਕ ਤੁਹਾਡੇ ਕੋਲ ਆਉਂਦੇ ਆ, ਜ਼ਿਆਦਾ ਕਰਕੇ ਜਿੰਨੇ ਵੀ ਪੀੜਤ ਹੁੰਦੇ ਉਹ ਤੁਹਾਡੇ ਕੋਲ ਆਉਂਦੇ। ਆਸ ਕੀ ਹੈ? ਕਿਆ ਪੁਲਿਸ ਤੋਂ, ਪ੍ਰਸ਼ਾਸਨ ਤੋਂ, ਸਰਕਾਰ ਤੋਂ ਵਿਸ਼ਵਾਸ ਹਟ ਗਿਆ?
ਅੱਜ ਸਾਡੇ ਜਿਹੜੇ ਦਸ ਗਿਆਰਾਂ ਕੇਸ ਨੇ, ਤੁਹਾਡੇ ਰਾਹੀਂ ਪਿੱਟ ਸਿਆਪਾ ਕਰਿਆ, ਤੁਹਾਡੇ ਕੈਮਰੇ 'ਚ ਬਹੁਤ ਵੱਡੀ ਇੱਕ ਜਾਨ ਹੈ। ਜਿਹੜੀ ਪ੍ਰੈਸ ਵੀਰ ਹੈ, ਮੀਡੀਆ ਵੀਰ ਜਿਹੜੇ ਤੁਸੀਂ ਗੱਲ ਕਰਦੇ ਹੋ, ਸਾਡੇ ਕੋਲ ਦੋ ਗਰੁੱਪ ਨੇ। ਕਈ ਪ੍ਰੈਸ ਵਾਲੇ ਜਿਹੜੇ ਪੁਲਿਸ ਦੀ ਬਹੁਤ ਬੱਲੇ ਬੱਲੇ ਕਰਨੇ ਵਾਸਤੇ, ਜੇ ਕੋਈ ਮੋਬਾਈਲ ਚੋਰ ਫੜਿਆ ਉਹਨੂੰ ਕਹੋਗੇ ਪੁਲਿਸ ਦੀ ਬਹੁਤ ਵੱਡੀ ਕਾਮਯਾਬੀ ਹੋਈ ਹੈ। ਉਹ ਸਿਰਫ ਪੁਲਿਸ ਦੇ ਮੈਨੂੰ ਲੱਗਦੀ ਜਿਹੜੇ ਬੰਦੇ ਰੱਖੇ ਹੋਏ ਹੈ, ਉਹਨਾਂ ਨੇ ਜਿਹੜੇ ਡੋਨੇਟ ਕੀਤੇ ਹੋਏ ਜਾਂ ਕਿਸੇ ਤਰ੍ਹਾਂ ਉਹ ਪੁਲਿਸ ਦੀ ਵਾਹ ਵਾਹ ਕਰਦੇ ਨੇ, ਤੁਹਾਡੀ ਲੋਕਾਂ ਦੀ ਆਵਾਜ਼ ਨਹੀਂ ਸੁਣਦੀ। ਪਰ ਤੁਹਾਡੇ ਲੋਕਾਂ ਦੀ ਜਿਹੜੀ ਤੁਸੀਂ ਹੈ, ਤੁਸੀਂ ਲੋਕਾਂ ਦੀ, ਕੁਝ ਲੋਕਾਂ ਦੀ ਜ਼ਮੀਰ ਜਾਗਦੀ ਹੈ, ਤੁਸੀਂ ਹਮਦਰਦੀ ਰੱਖਦੇ ਹੋ ਸਾਡੇ ਪਰਿਵਾਰਾਂ ਨਾਲ, ਬੱਚਿਆਂ ਨਾਲ ਹਮਦਰਦੀ ਰੱਖਦੇ ਆ, ਤੁਸੀਂ ਸਾਡੀ ਜਿਹੜੀ ਆ ਕਵਰੇਜ ਕਰਦੇ ਹੋ, ਤਾਂ ਕਵਰੇਜ ਵੀ ਕਰਨੇ ਆਉਂਦੇ ਜਿਹੜੇ ਵੱਡੇ ਚੈਨਲ ਵਾਲੇ ਆ, ਜਿਹੜੇ ਧਨਾਢ ਲੋਕਾਂ ਤੋਂ ਵੱਡੀ ਐਡ ਲੈਂਦੇ ਨੇ ਮੋਟੀ।
ਕੁਮਰਾ ਸਾਹਿਬ, ਕੀ ਉਮੀਦ ਕਰਦੇ ਹੋ ਕਿ ਅੱਜ ਤੁਸੀਂ ਇੱਥੇ ਪ੍ਰਸ਼- ਪ੍ਰਦਰਸ਼ਨ ਕਰ ਰਹੇ ਹੋ ਕਿ ਅੱਜ ਮਸਲੇ ਹੱਲ ਹੋਣਗੇ?
ਅੱਜ ਮਸਲਾ ਸੌ ਪਰਸੈਂਟ ਜਿਹੜਾ ਇਹ ਬੱਚੀ ਦਾ ਜਿਹੜਾ ਮਨਦੀਪ ਕੌਰ ਹੈ, ਇਹਦੇ ਘਰ ਵਾਲੇ ਨੂੰ ਤੁਰੰਤ ਅਰੈਸਟ ਕੀਤਾ ਜਾਵੇ, ਨਹੀਂ ਤਾਂ ਅਗਲਾ ਜਿਹੜਾ ਪ੍ਰੋਗਰਾਮ ਹੈ ਥੋੜੇ ਸਮੇਂ 'ਚ ਫੇਰ ਲੀਕਾਂਗੇ। ਦੂਜੇ ਵੀ ਜਿਹੜੇ ਛੋਟੇ ਛੋਟੇ ਮੈਟਰ ਨੇ, ਕਿਸੇ ਲੈਂਡ ਮਾਫੀਆ ਦਾ ਮੈਟਰ ਹੈ, ਕੋਈ ਘੜੋਏ ਚੌਂਕੀ ਦਾ ਮੈਟਰ ਹੈ, ਅਹ ਮਟੌਰ ਥਾਣੇ ਦਾ ਮੈਟਰ ਹੈ, ਅੱਠ ਵਜੇ ਥਾਣੇ ਦਾ ਮੈਟਰ ਹੈ, ਲ- ਹੰਡੇਸਰਾ ਥਾਣੇ ਦਾ, ਸਾਰੇ ਥਾਣੇਦਾਰਾਂ ਨੂੰ ਇੱਥੇ ਬੇਨਤੀ ਹੈ ਤੁਹਾਡੇ ਰਾਹੀਂ, ਡੀਜੀਪੀ ਨੂੰ, ਐਸਐਸਪੀ ਨੂੰ, ਡੀਆਈਜੀ ਨੂੰ, ਇਹਨਾਂ ਦਾ ਤਾੜਨਾ ਕਰਨ। ਜਿਹੜੇ ਇੱਥੇ ਲਟੇਰੇ ਬੈਠੇ ਨੇ ਪੰਜ ਪੰਜ ਸਾਲ ਤੋਂ, ਸੱਤ ਸੱਤ ਸਾਲ ਪੁਰਾਣੇ, ਉਹਨਾਂ ਨੂੰ ਬਦਲਿਆ ਜਾਵੇ ਤਾਂ ਕਿ ਪ੍ਰੋਪਰ ਕੋਈ ਵਧੀਆ ਜਿਹੜਾ ਲਾਇਆ ਜਾਵੇ। ਤੇ ਮੈਂ ਤੁਹਾਡੀ ਗੱਲ ਕਰ ਲਿਆ ਈਟੀਓ ਦਫ਼ਤਰ ਦੀ, ਇੱਥੇ ਜਿਹੜਾ ਭ੍ਰਿਸ਼ਟਾਚਾਰ ਦਾ, ਕਰਪਸ਼ਨ ਦਾ ਅੱਡਾ ਬਣ ਗਿਆ ਡੀਸੀ ਦਫ਼ਤਰ। ਈਟੀਓ ਦਫ਼ਤਰ 'ਚ ਬਹੁਤ ਵੱਡਾ ਇੱਕ ਫਰਾਡ ਹੋ ਰਿਹਾ, ਜਿਹਦੇ 'ਚ ਗੱਡੀਆਂ ਦੇ ਨਾਂ ਨੋਟ ਕਰੇ ਜਾਂਦੇ ਨੇ ਤੇ ਲੱਖ ਲੱਖ ਰੁਪਈਆ ਲੋਕਾਂ ਨੂੰ ਚਲਾਨ ਕੱਟ ਕੇ ਪਹਿਲਾਂ ਜਲੀਲ ਕੀਤਾ ਜਾਂਦਾ ਹੈ। ਇੱਕ ਇੱਥੇ ਏਐਸਆਈ ਜਸਵਿੰਦਰ ਸਿੰਘ ਜੀ ਹੈ, ਜਿਹੜੇ ਦੇ ਰਾਹੀਂ ਪੈਸੇ ਕੀਤੇ ਜਾਂਦੇ ਤੇ ਸਾਰਾ ਕੁਝ ਮੇਰੇ ਕੋਲੇ ਰਿਕਾਰਡ ਕਢਾਇਆ ਪਿਆ। ਉਹ ਰਿਕਾਰਡ ਜਿਹੜਾ ਹੈਗਾ, ਲਿਸਟ ਬਣਾਈ ਇੱਕ ਸੌ ਤੇਤੀ ਬੱਸ ਦੀ, ਤੇਤੀ ਗੱਡੀਆਂ ਦੀ, ਇੱਕ ਸੌ ਤੇਤੀ ਦੀ ਲਿਸਟ ਬਣਾਈ ਹੋਈ ਹੈ ਜਿਨ੍ਹਾਂ ਕੋਲ ਮਹੀਨਾ ਚੱਲ ਰਿਹਾ। ਇਹ ਗੱਡੀਆਂ ਦੀ ਉੱਚ ਪੱਧਰੀ ਜਾਂਚ ਹੋਏ ਵੀ ਇਹਨਾਂ ਦੇ ਚਲਾਨ ਕਿਉਂ ਨਹੀਂ ਹੁੰਦੇ ਤੇ ਬਾਕੀਆਂ ਦੇ ਲੱਖ ਲੱਖ ਰੁਪਏ ਦੇ ਚਲਾਨ ਕਿਉਂ ਹੋ ਰਹੇ ਨੇ? ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾਂਦਾ ਹੈ। ਕੱਲ ਇੱਕ ਵਿਅਕਤੀ ਰੋ ਰਿਹਾ ਸੀ, ਮੈਂ ਆਪਣੀ ਘਰ ਵਾਲੀ ਦੇ ਗਹਿਣੇ ਵੇਚ ਕੇ ਬੱਸ ਛਡਾ ਰਿਹਾ, ਮੈਨੂੰ ਬੜਾ ਤਰਸ ਆਇਆ। ਜੇ ਕੋਈ ਬੰਦਾ ਕਾਰੋਬਾਰ ਕਰ ਰਿਹਾ ਯਾਰ, ਉਹ ਠੱਗੀ ਠੋਰੀ ਤੇ ਕ੍ਰਾਈਮ ਤੋਂ ਤਾਂ ਬਚਿਆ ਹੋਇਆ ਬੰਦਾ ਆਪਣਾ ਕਾਰੋਬਾਰ ਚਲਾ ਰਿਹਾ, ਪਰ ਇਹਨਾਂ ਨੂੰ ਜਲੀਲ ਕਰਨ ਵਾਸਤੇ ਈਟੀਓ ਕਹਿੰਦਾ ਜੀ ਜੋ ਸਾਡੀ ਮਸ਼ੀਨ ਚੱਕ ਲੈਂਦੀ, ਜੋ ਮਸ਼ੀਨ ਚੱਕ ਲੈਂਦੀ ਉਹਦਾ ਘਰ ਭਰਨਾ ਪੈਂਦਾ। ਪੰਜਾਹ ਹਜ਼ਾਰ ਦੀ ਬਜਾਏ ਇਹਨਾਂ ਦੀ ਲੱਖ ਰੁਪਇਆ ਮਸ਼ੀਨ ਚੱਕ ਰਹੀ ਹੈ। ਦੱਸੋ ਕਿਹੜੀ ਮਸ਼ੀਨ ਹੈ ਉਹ?
ਉਮਰਾ ਸਾਹਿਬ, ਜਦੋਂ ਅਹ, ਤੁਸੀਂ ਤੁਹਾਡੇ ਕੋਲ ਪੀੜਤ ਆਉਂਦੇ ਆ, ਤੁਹਾਡੀ ਜਥੇਬੰਦੀ ਹੈਗੀ ਹੈ, ਕਿਆ ਤੁਸੀਂ ਉਹਨਾਂ ਦੇ ਸਾਰੇ ਪੇਪਰ ਚੈੱਕ ਕਰਦੇ ਹੋ ਕਿ ਕਿਆ ਉਹ ਬਿਲਕੁਲ ਸਹੀ ਹੁੰਦੇ ਨੇ,
ਤੇ ਬਾਕੀ
ਮੈਂ ਕਿਹਾ ਜੀ ਸੌ ਪਰਸੈਂਟ ਸੌ ਪਰਸੈਂਟ ਅਸੀਂ ਚੈੱਕ ਕਰਦੇ ਹਾਂ।
ਸਹੀ ਪਾਏ ਜਾਂਦੇ ਨੇ?
ਇਹਨਾਂ ਦੀ ਪਹਿਲਾਂ ਤਿੰਨ ਦਿਨ, ਦੋ ਦਿਨ ਮੀਟਿੰਗ ਹੋਈ, ਕੱਲੇ ਕੱਲੇ ਪ੍ਰੂਫ ਲਿਆ, ਤੁਹਾਡੇ ਕੋਲ ਸਾਰੇ ਪ੍ਰੂਫ ਨੇ ਵੀ ਮੇਰੀ ਸੱਸ ਦਾ ਜਿਹੜਾ ਹੈਗਾ ਕਿਵੇਂ ਅਹ, ਚਾਲ ਚੱਲਣਾ ਹੈ, ਮੇਰੀ ਨਣਦ ਕਿੱਥੇ ਜੇਲ੍ਹ 'ਚ ਬੈਠੀ ਹੈ ਨਸ਼ੇ ਦੇ ਕੇਸ 'ਚ, ਰਿਵਾਲਵਰ ਲਈ ਖੜੀ ਆ, ਜਿਹੜੀਆਂ ਫੋਟੋਆਂ ਭਾਰੀ, ਮੇਰੇ ਘਰ ਵਾਲਾ ਕੀ ਕਰ ਰਿਹਾ, ਉਹ ਸਾਰਾ ਅਸੀਂ ਡਾਟਾ ਚੈੱਕ ਕਰਕੇ ਦੇਖ ਕੇ ਤਾਂ ਕਰਕੇ ਤੁਹਾਡੇ ਰਾਹੀਂ ਅਸੀਂ ਗੱਲ ਕਰਦੇ ਹਾਂ, ਕੱਚੀ ਗੱਲ ਨਹੀਂ ਕਰਦੇ। ਸਾਰੇ ਕੇਸਾਂ ਦੇ ਅਸੀਂ ਪ੍ਰੋਪਰ ਕਾਗਜ਼ ਦੇਖ ਲੈਂਦੇ ਹਾਂ।
ਅਰੈਸਟ ਨਹੀਂ ਕਰਦੀ ਹੈਗੀ ਪੁਲਿਸ, ਠੀਕ ਹੈ ਨਾ, ਉਹਦੇ ਤੇ ਕੋਈ ਕਾਰਵਾਈ ਕਰ ਰਹੀ ਆ। ਜਦ ਕਿ ਮੈਨੂੰ ਇਹਨਾਂ ਦੇ ਇੱਕ ਮੈਂ ਰੈਕਟ 'ਚ ਫਸੀ ਹੋਈ ਆ। ਮੇਰੀ ਸੱਸ ਨੇ, ਬਲਜਿੰਦਰ ਕੌਰ ਨੇ ਖੁਦ ਮੈਨੂੰ ਕਿਹਾ ਸੀ ਕਿ ਤੂੰ ਚਿੱਟਾ ਵੇਚ, ਨੱਬੇ ਲੱਖ ਰੁਪਇਆ ਦੇ ਤੇ ਤਾਂ ਅਸੀਂ ਤੈਨੂੰ ਇਸ ਘਰ 'ਚ ਰੱਖਾਂਗੇ, ਨਹੀਂ ਤੇ ਤੈਨੂੰ ਮਤਲਬ ਸਾਡੀ ਕੁੜੀ ਨੂੰ ਛੁਡਾਉਣ ਵਾਸਤੇ ਉਹ ਦੇਣਾ ਪਊਗਾ, ਜਿਹੜੇ ਕਿ ਅੱਜ ਮੇਰੇ ਕੋਲ ਪ੍ਰੂਫ ਹੈ। ਇਹ ਵੀ ਇਹਦੀ ਕੁੜੀ ਵੀ ਖੁਦ ਪਹਿਲੇ ਵਿਆਹੀ ਹੋਈ ਸੀਗੀ, ਠੀਕ ਹੈ। ਇਹਨੇ ਆਪਣੇ ਮਤਲਬ ਕਿ ਜਿਹੜਾ ਪਹਿਲਾਂ ਇਹਦਾ ਘਰ ਵਾਲਾ ਸੀਗਾ, ਉਹ ਤੋਂ ਵੀ ਇਹਨੇ ਮਤਲਬ ਪੰਤਾਲੀ ਲੱਖ ਰੁਪਇਆ ਲਿੱਤਾ, ਠੀਕ ਹੈ। ਮਾਂ ਆਪ ਪਹਿਲਾ ਬੰਦਾ ਛੱਡ ਕੇ ਆਈ ਹੋਈ ਆ। ਹੁਣ ਮੈਂ ਜੇ ਇਹਨਾਂ ਦੇ ਘਰੇ ਵਿਆਹ ਕਰਵਾਇਆ ਸੀ, ਇਹ ਮੈਨੂੰ ਵੀ ਚਿੱਟੇ ਦੇ ਕੇਸ ਤੇ ਲਾਉਣਾ ਚਾਹੁੰਦੀ ਸੀ। ਆਹ ਦੇਖੋ ਮੇਰੀ ਨਨਾਣ।
ਕਿੰਨੀ ਦੇਰ ਹੋਈ ਮੈਰਿਜ ਨੂੰ?
ਸਰ, ਮੈਰਿਜ ਨੂੰ ਸਿਰਫ ਹਜੇ ਚਾਰ ਮਹੀਨੇ I think ਲਾ ਲਓ ਕਿ ਇਹਨੂੰ ਮੈਂ ਜਾਣਦੀ ਨੂੰ ਹੋਈ ਨਹੀਂ ਸੀ। ਮੈਰਿਜ ਨੂੰ ਸਿਰਫ ਤਿੰਨ ਮਹੀਨੇ ਹੋਏ ਸੀ, ਤਿੰਨ ਮਹੀਨੇ ਚ ਬੰਦਾ ਮੇਰਾ ਮੈਨੂੰ ਛੱਡ ਗਿਆ, ਠੀਕ ਹੈ। ਆ
ਮੈਮ, ਕਿਆ ਪੁਲਿਸ ਵੱਲੋਂ ਕੋਈ ਚਿੱਟੇ ਦੇ ਜਾਂ ਡਰੱਗ ਦੇ ਵਿੱਚ ਉਹਨਾਂ ਦੀ ਐਫ ਆਈ ਆਰ ਕੀਤੀ ਗਈ ਹੈ?
ਸਰ, ਆ ਮੇਰੀ ਨਨਾਣ ਹੈ, ਤੁਸੀਂ ਚਾਹੇ ਮੇਰਾ ਫੇਸ ਵੀ ਹੁਣ ਲੈ ਲਓ, ਕੋਈ ਪ੍ਰੋਬਲਮ ਨਹੀਂ।
ਇੱਕ ਕਿਲੋ ਹੀਰੋਇਨ ਨਾਲ ਚੰਡੀਗੜ੍ਹ ਪੁਲਿਸ ਫੜ ਰਹੀ ਹੈ ਜੇਲ੍ਹ ਚ ਬੰਦ ਹੈ।
ਹਾਂਜੀ, ਆਹ ਡਰੱਗ ਸਪਲਾਈ ਕਰਨ ਜਾ ਰਹੀ ਹੈ।
ਜਿਹੜਾ ਤੁਸੀਂ ਐਫ I R ਕੀਤੀ ਹੈਗੀ ਹੈ, ਉਹਦੇ ਵਿੱਚ ਕਿਆ ਇਹਦਾ ਵੇਰਵਾ ਪਾਇਆ ਗਿਆ ਕਿ ਚਿੱਟੇ ਦਾ ਵੇਰਵਾ ਹੈਗਾ?
ਸਰ, ਬਿਲਕੁਲ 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 ਸਰ, ਸਾਰਾ ਵੇਰਵਾ ਹੈਗਾ ਉਹਦੇ ਵਿੱਚ। ਆ ਮੇਰੀ ਨਨਾਣ ਜਿਹੜੀ ਡਰੱਗ ਸਪਲਾਈ ਕਰਨ ਜਾ ਰਹੀ ਹੈ, ਆਹੀ ਉਹਨੇ ਸੂਟ ਪਾਇਆ, ਆਹੀ ਸੂਟ ਚ ਉਹਦੀ ਪੁਲਿਸ ਨੇ ਉਹਦੀ ਗ੍ਰਿਫਤਾਰੀ ਕੀਤੀ ਹੋਈ ਆ। ਆ ਨਿਊਜ਼ ਚੈਨਲ 'ਚ ਵੀ ਆ ਰਹੀ ਹੈ।
ਤੁਸੀਂ ਕਹਿ ਰਹੇ ਹੋ ਕਿ ਤੁਹਾਡੀ ਸੱਸ ਤੁਹਾਨੂੰ ਚਿੱਟਾ ਵੇਚਣ ਨੂੰ ਮਜਬੂਰ ਕਰ ਰਹੀ, ਕਿਆ ਚਿੱਟੇ ਦਾ ਪਰਚਾ ਦਰਜ ਹੋਇਆ ਹੈਗਾ ਉਹਨਾਂ ਤੇ, ਸੱਸ ਤੇ ਤੁਹਾਡੀ?
ਸਰ, ਮੇਰੀ ਨਨਾਣ ਤੇ ਹੋਇਆ ਹੋਇਆ ਡੇਢ ਕਿਲੋ ਹੀਰੋਇਨ ਨਾਲ ਸਾਢੇ ਚਾਰ ਲੱਖ ਰੁਪਇਆ ਉਹਦੇ ਤੋਂ ਬਰਾਮਦ ਕੀਤੇ ਗਏ ਸੀਗੇ।
ਨਹੀਂ, ਪਰ ਤੁਹਾਨੂੰ ਨੱਬੇ ਲੱਖ ਦੀ ਕੌਣ ਡਿਮਾਂਡ ਕਰ ਕਰ ਰਿਹਾ ਹੈਗਾ?
ਸਰ, ਮੇਰੀ ਨਨਾਣ ਨੂੰ ਮੇਰੀ ਸੱਸ ਨੇ ਕਿਹਾ ਕਿ ਅਮਨੀਤ ਕੌਰ ਜੋ ਮੇਰੀ ਬੇਟੀ ਹੈ, ਉਸ ਨੂੰ ਛੁਡਾਉਣ ਲਈ ਪੁਲਿਸ ਸਾਡੇ ਕੋਲ ਨੱਬੇ ਨੱਬੇ ਲੱਖ ਪਚਾਨਵੇਂ ਲੱਖ ਰੁਪਏ ਮੰਗ- ਮੰਗਦੀ ਹੈ, ਜਿਸ ਨੂੰ ਸਾਨੂੰ ਮਤਲਬ ਕਿ ਨੱਬੇ ਲੱਖ ਰੁਪਏ ਚਾਹੀਦਾ ਵਾ ਤੇ ਤੂੰ ਸਾਡੇ ਕੁਝ ਲਿੰਕ ਨੇ, ਤੂੰ ਉਹਨਾਂ ਦੇ ਵਿੱਚ ਸਪਲਾਈ ਕਰੇਂਗੀ, ਠੀਕ ਹੈ? ਤੇ ਮੈਂ ਉਹਨਾਂ ਨੂੰ ਸਾਫ਼ ਇਨਕਾਰ ਕਰ ਦਿੱਤਾ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਤੰਗ ਪਰੇਸ਼ਾਨ ਕਰਕੇ ਘਰੋਂ ਬਾਹਰ ਕੱਢ ਦਿੱਤਾ।
ਨਹੀਂ, ਤੇ ਪੁਲਿਸ ਨੇ ਚਿੱਟੇ ਦਾ ਪਰਚਾ ਦਰਜ ਨਹੀਂ ਕੀਤਾ ਉਹਨਾਂ ਤੇ ਜਾਂ ਜੋ ਵੇਚਦੇ?
ਸਰ, ਉਹਨਾਂ ਦੀ ਕੁੜੀ ਤੇ ਕੀਤਾ, ਉਹਨਾਂ ਦੀ ਕੁੜੀ ਡੇਢ ਸਾਲ ਤੋਂ ਅੰਦਰ ਹੈ।
ਇੱਥੇ ਤੱਕ ਇੱਥੇ
ਤੁਹਾਡੇ ਤੇ ਇਲਜ਼ਾਮ ਵੀ ਲਾਏ ਨਾ ਤੁਹਾਡੇ ਹਸਬੰਡ ਨੇ ਕਿ ਤੁਸੀਂ ਉਹਨਾਂ ਨੂੰ ਚਿੱਟੇ ਤੇ ਲਾਇਆ।
ਹਾਂਜੀ। ਨਹੀਂ ਸਰ, ਮੈਂ ਉਹਨਾਂ ਨੂੰ ਚਿੱਟੇ ਤੇ ਲਾਇਆ ਨਹੀਂ।
ਤੁਸੀਂ ਡਰੱਗਸ ਕਰਦੇ ਹੋ, ਕੋਈ ਲੈਂਦੇ ਹੋ ਕੋਈ ਨਸ਼ਾ?
ਬਿਲਕੁਲ ਸਰ, ਤੁਸੀਂ ਮੇਰਾ ਲਾਈਵ ਟੈਸਟ ਕਰਾ ਸਕਦੇ ਆ ਅਗਰ ਮੈਂ ਡਰੱਗਸ ਕਰਦੀ ਹੋਵਾਂ। ਆ ਮੇਰੇ ਮੇਰੇ ਘਰ ਵਾਲੇ ਨੇ ਮੇਰੀ ਸੋਸ਼ਲ ਮੀਡੀਆ ਤੇ ਵੀਡੀਓ ਅਪਲੋਡ ਕੀਤੀ ਆ, ਪੌਰਨ ਵੀਡੀਓ, ਠੀਕ ਹੈ?
ਤੇ ਤੁਸੀਂ ਐਫ ਆਈ ਆਰ 'ਚ ਲਿਖਾਇਆ ਕੋਈ ਲੱਕੀ ਨਾਮ ਦਾ ਬੰਦਾ ਹੈਗਾ, ਕਿਆ ਤੁਹਾਡਾ ਘਰ ਵਾ?
ਬਿਲ ਉਹ ਵੀ ਸਰ, ਮੈਂ ਸਭ ਕੁਝ ਦਿਖਾ ਰਹੀ ਹਾਂ ਤੁਹਾਨੂੰ। ਆਹ ਲੱਕੀ ਨਾਮ ਦਾ ਬੰਦਾ ਹੈ, ਜਿਹਨੇ ਕਿ ਰਿਹੈਬ ਸੈਂਟਰ ਦੀ ਮੇਰੀ ਸੱਸ ਕਹਿੰਦੀ ਹੈ ਕਿ ਡੇਢ ਸਾਲ ਤੋਂ ਅਸੀਂ ਬੰਦੇ ਨੂੰ ਉੱਥੇ ਛੱਡਿਆ ਹੋਇਆ ਸੀ, ਆਪਣੇ ਮੁੰਡੇ ਨੂੰ, ਹਨਾ? ਤੇ ਉਹਨੇ ਹੀ ਮੇਰੇ ਘਰ ਵਾਲੇ ਨੇ ਦੱਸਿਆ ਕਿ ਮੈਂ ਉੱਥੋਂ ਦਾ ਓਨਰ ਸੀਗਾ, ਠੀਕ ਹੈ? ਜਿਸ ਦੇ ਜ਼ਰੀਏ ਕਿ ਮੈਨੂੰ ਪਤਾ ਲੱਗਦਾ ਹੈ ਕਿ ਮੇਰਾ ਘਰ ਵਾਲਾ ਜਿਹੜਾ ਕਮਲਪ੍ਰੀਤ ਸਿੰਘ ਢਿੱਲੋਂ ਆ, ਹਨਾ, ਕਿ ਉਹਨੇ ਮੇਰੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਹੋਈ ਹੈ। ਇਹ ਬੰਦੇ ਨੇ ਮੈਨੂੰ ਦੱਸਿਆ, ਇਹੀ ਬੰਦੇ ਨੇ ਮੈਨੂੰ ਇਸ ਨੰਬਰ ਤੋਂ ਮੈਨੂੰ ਵੀਡੀਓ ਭੇਜਦਾ ਹੈ ਜੋ।
ਤੇ ਐਫ ਆਈ ਆਰ ਤੁਸੀਂ ਲੱਕੀ ਦਾ ਨਾਮ ਲਿਖਾਇਆ ਹੈਗਾ ਕਿ ਉਹਨੇ ਵੀਡੀਓ ਵਾਇਰਲ ਕੀਤੀ,
ਬਿਲਕੁਲ ਸਰ, ਬਿਲਕੁਲ, ਮੈਂ ਲੱਕੀ।
ਇੱਥੇ
ਤੇ ਫਿਰ ਘਰ ਵਾਲੇ ਨੂੰ ਅਰੈਸਟ ਦਾ ਕਿਉਂ ਪੈ ਰਿਹਾ?
ਹਾਂਜੀ
ਇੱਥੇ ਤੱਕ ਜਿਹੜੀ ਥੋੜੀ ਜਿਹੀ ਮੇਰੀ ਥੋੜੀ ਜਿਹੀ ਬੇਨਤੀ ਹੈ, ਜਿਹੜਾ ਇਹਨਾਂ ਨੇ ਲਿਖਾਇਆ ਸੀ, ਇੱਕ ਮਿੰਟ, ਜਿਹੜਾ ਲਿਖਾਇਆ ਸੀ, ਜਿਹੜਾ ਉੱਥੇ ਦਾ ਏਐਸਆਈ ਹੈ ਦਲਜੀਤ ਸਿੰਘ, ਕੱਲ ਵਕੀਲ ਨੇ ਪੜ੍ਹੀ, ਮੈਂ ਖੁਦ ਆਇਆ ਨਾਲ, ਕੱਲ ਇੱਕ ਸੌ ਚੌਂਹਠ ਦੇ ਬਿਆਨ ਹੋਏ।
ਸਰ, ਜਿਹੜੀ ਇੱਕ ਮਿੰਟ। ਹੂੰ ਹਾਂਜੀ ਹੂੰ।
ਅਮਨਪ੍ਰੀਤ ਜਿਹੜੀ ਹੈ ਵੂਮਨ ਸੈੱਲ 'ਚ ਟ੍ਰਾਂਸਫਰ ਕਰਤਾ ਕੇਸ, ਉਹਨੇ ਕੱਲ ਬਿਆਨ ਕਰਾਏ ਤੇ ਬਿਆਨ ਕਰਕੇ ਇਹਨੂੰ ਦੁਬਾਰੇ ਜਲੀਲ ਕਰਨ ਲੱਗੇ ਵੀ ਤੇਰਾ ਮੈਡੀਕਲ ਦੁਬਾਰੇ ਹੋਊਗਾ। ਇਹ ਕਹਿੰਦੀ ਜਦ ਮੈਂ ਮੈਡੀਕਲ ਆਲਰੇਡੀ ਹੋ ਗਿਆ ਮੇਰਾ, ਮੇਰੇ ਬਿਆਨ ਸਟੇਟਮੈਂਟ ਜਿਹੜੀ ਕੋਰਟ 'ਚ ਹੋਊਗੀ, ਹੁਣ ਦੱਸੋ ਤੁਹਾਨੂੰ ਮੇਰੀ ਜਾਨ ਚਾਹੀਦੀ ਹੈ? ਰਾਤ ਸਾਢੇ ਸੱਤ ਵਜੇ ਤੱਕ ਇਹਨੂੰ ਜਲੀਲ ਕਰਿਆ ਕੱਲ ਗਿਆਰਾਂ ਵਜੇ ਤੋਂ ਲੈ ਕੇ ਅਮਨਦੀਪ ਕੌਰ ਨੇ ਵੂਮਨ ਸੈੱਲ 'ਚੋਂ। ਜਦੋਂ ਇਹਨੂੰ ਮੈਂ ਕਿਹਾ ਵੀ ਮੈਂ ਪ੍ਰੈਸ ਨੂੰ, ਮੀਡੀਆ ਨੂੰ ਲੈ ਕੇ ਚਾਰ ਬੰਦੇ ਲੈ ਕੇ ਆ ਜਾਂਦਾ, ਕਹਿੰਦੇ ਨਹੀਂ ਜੀ, ਹੁਣ ਕਹਿ ਦੇ ਵੀ ਜਾਓ ਤੁਸੀਂ। ਜਦੋਂ ਮੈਂ ਉਹਨਾਂ ਦੇ ਗਲ ਪੈਣ ਲੱਗਿਆ ਰਾਤ ਸਾਢੇ ਸੱਤ ਵਜੇ, ਤਾਂ ਇਹਨੂੰ ਛੱਡਿਆ, ਨਹੀਂ ਤਾਂ ਉਹਨਾਂ ਨੇ ਇਹ ਧਰਨਾ ਖਤਮ ਕਰਾਉਣ ਵਾਸਤੇ, ਧਰਨਾ ਖਰਾਬ ਕਰਨ ਵਾਸਤੇ ਉਹ ਰਾਤ ਕੁਝ ਵੀ ਇਹਦੇ ਨਾਲ ਕਰ ਸਕਦੀਆਂ ਸੀ ਪੁਲਿਸ ਵਾਲੀਆਂ।
ਕੁੰਦਰਾ ਸਾਹਿਬ, ਤੁਸੀਂ ਕਹਿੰਦੇ ਹੋ ਕਿ ਪੁਲਿਸ ਵੱਲੋਂ ਬਿਆਨ ਬਦਲੇ ਗਏ ਨੇ ਇਹਨਾਂ ਦੇ।
ਪੁਲਿਸ ਵੱਲੋਂ ਜਿਹੜਾ ਏਐਸਆਈ, ਪੁਲਿਸ ਵੱਲੋਂ ਨਹੀਂ, ਏਐਸਆਈ ਦਲਜੀਤ ਸਿੰਘ ਮੋਟੀ ਰਕਮ ਲੈ ਕੇ ਜਿਹੜੀਆਂ ਡੇਟਾਂ ਸੀ, ਤਰੀਕਾਂ ਸੀ, ਦਿਨ ਸੀ, ਕਿੱਥੇ ਮਿਲੀ, ਕਿੱਥੋਂ ਆਈ ਆ, ਉਹ ਸਾਰੀਆਂ ਚੇਂਜ ਕਰੀਆਂ ਹੋਈਆਂ ਸੀ। ਵਕੀਲ ਕਹਿੰਦਾ ਸਾਰੀਆਂ ਚੇਂਜ ਕਰੀਆਂ ਮੈਂ ਟਾਈਪ ਕਰਨ ਤੇ ਲਿਖਣ ਚ। ਇਹਨਾਂ ਨੇ ਦੇਖਿਆ ਕੱਲ ਵਕੀਲ ਨੇ ਚੰਗੀ ਤਰ੍ਹਾਂ ਦੇਖ ਲਈਆਂ। ਫਿਰ ਜਦੋਂ ਇਹਨੂੰ ਕਿਹਾ, ਜਦ ਸਟੇਟਮੈਂਟ ਦਈ ਹੈ ਆਪਣੇ ਇਹਨਾਂ ਨੇ ਬਿਆਨ ਦੇ, ਤਾਂ ਅਸਲ ਬਿਆਨ ਦਿੱਤੇ ਜੱਜ ਕੋਲੇ ਜਿਹੜੇ ਮੰਨੇ ਜਾਣੇ ਆ, ਜਿਹਦੇ ਕਾਰਵਾਈ ਹੋਊਗੀ, ਜਿਹਨੂੰ ਅਰੈਸਟ ਪਾਇਆ ਜਾਊਗਾ।
ਜਿਹੜੇ ਇਹਨਾਂ ਦੇ ਹਸਬੰਡ ਵੱਲੋਂ ਵੀ ਕਾਨਫਰੰਸ ਰਖਾਈ ਹੈ, ਉਲਟਾ ਇਲਜ਼ਾਮ ਇਹਨਾਂ ਤੇ ਲਗਾਏ ਨੇ ਕਾਫੀ।
ਜਿਹੜੀ ਸੌ ਪਰਸੈਂਟ ਲਈ ਹੈ, ਚੋਰ ਬਚਣੇ ਵਾਸਤੇ ਚੋਰ ਕਹੂਗਾ ਕਦੀ ਵੀ ਮੈਂ ਚੋਰ ਹੈਗਾ? ਆ ਚੋਰ ਪਹਿਲਾਂ ਪਹਿਲਾਂ ਫਿਰ ਰਹੇ, ਬਿਆਨੇ ਵਾਲੇ ਤਾਂ ਪਿੱਛੇ ਫਿਰ ਰਹੇ ਜਿਨ੍ਹਾਂ ਦੀ ਜ਼ਮੀਨ ਗਈ। ਚੋਰ ਐਸਪੀ ਕੋਲ ਪਹਿਲਾਂ ਬੈਠੇ ਆ, ਬਿਸਕੁਟ ਵੀ ਖਾਂਦੇ, ਚਾਹ ਵੀ ਪੀਂਦੇ ਆ। ਪੁਲਿਸ ਜਿਹੜੀ ਆ ਉਹ ਤੋਂ ਪ੍ਰੈਸ ਕਾਨਫਰੰਸ ਕਰਾ ਰਹੀ। ਅੱਛਾ, ਜਿਹੜੀ ਪ੍ਰੈਸ ਕਾਨਫਰੰਸ ਖੁਦ ਬੈਠਿਆ ਆ, ਇੱਕ ਰੌਕੀ ਬੈਠਿਆ ਸੀ, ਉਹਦੇ ਖੁਦ ਦਾ ਰੇਪ ਦਾ ਕੇਸ ਹੈ, ਹਿਮਾਚਲ 'ਚ ਹੋਇਆ, ਪਾਸਟਰ ਵਾਲਾ ਕੇਸ ਹੈ। ਜਿਹੜੇ ਬੰਦੇ ਬੈਠੇ ਸੀ, ਜਿਹੜਾ ਘਰ ਵਾਲਾ ਗਾ, ਘਰ ਵਾਲੀ ਨੇ ਉਹ ਫੋਕਲ ਪੁਆਇੰਟ ਲੁਧਿਆਣੇ ਤੋਂ ਭਗੌੜਾ ਹੋਇਆ ਵਾ, ਉਹ ਭੱਜ ਕੇ ਆਇਆ ਵਾ, ਜਿਹੜਾ ਬਾਈ ਵੀਹ ਬਾਈ ਪੰਦਰਾਂ ਸਾਲ ਤੋਂ ਘਰ ਵਾਲੀ ਨਾਲ ਰਹਿ ਰਿਹਾ, ਦੀ ਸੱਸ ਨਾਲ ਰਹਿ ਰਿਹਾ। ਜਦੋਂ ਯਾਰ ਸਾਰੇ ਹੀ ਕੋੜਵਾ ਕਰਕੇ ਹੋ ਜੇ, ਇਹ ਕੁੜੀ ਨੇ ਤਾਂ ਹੀਆਂ ਕਰਿਆ ਜਿਹੜਾ ਆਪਣਾ ਅਹ, ਕਰਿਆ, ਜੇ ਚਿੱਟੇ ਜੇ ਕੇਸ 'ਚ ਚਲੇ ਜਾਂਦੀ, ਕਹਿਣ ਤੋਂ ਮਜਬੂਰ ਹੋ ਕੇ ਇਹ ਦਸ ਸਾਲ ਦੀ ਜੇਲ੍ਹ 'ਚ ਬੈਠੀ ਰਹਿੰਦੀ, ਇਹਦੀ ਜਵਾਨੀ ਰੁਲ ਜਾਣੀ।
ਸਰ, ਮੈਂ ਇੱਕ ਗੱਲ ਕਹਿਣਾ ਚਾਹੁੰਦੀ ਆ। ਤੁਸੀਂ ਮੈਨੂੰ ਸਰ ਮੀਡੀਆ ਵਾਲੇ ਪੁੱਛ ਰਹੇ ਹੋ ਕਿ ਹਨਾ ਲੱਕੀ ਨੇ ਵੀਡੀਓ ਵਾਇਰਲ ਕੀਤੀ, ਉਹ ਵੀਡੀਓ ਤਾਂ ਚਾਹੇ ਜਿਹੜੀ ਵੀ ਸੀ।
ਨਹੀਂ, ਮੈਂ ਪਾਪਾ ਨਹੀਂ ਕਹਿ ਰਿਹਾ, ਇਹ ਤੁਸੀਂ
ਉਹਨਾਂ ਦਾ ਐਲੀਗੇਸ਼ਨ
ਨਹੀਂ ਨਹੀਂ, ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ ਸਰ, ਉਹ ਵੀਡੀਓ ਜਿਹੜੀ ਸੀਗੀ ਉਹ ਮੇਰੇ ਘਰ ਵਾਲੇ ਨੇ ਬਣਾਈ ਸੀ, ਠੀਕ ਹੈ?
ਐਫ I R 'ਚ ਲਿਖਾਇਆ ਉਹ।
ਇੱਕ ਹਸਬੈਂਡ ਵਾਈਫ ਦੀ ਵੀਡੀਓ ਜੇ ਉਹਨੇ ਬਣਾਈ ਸੀ, ਉਹਨੇ ਫਿਰ ਮੇਰੀ ਸ਼ੇਅਰ ਕਿਉਂ ਕੀਤੀ? ਠੀਕ ਹੈ, ਉਹ ਸ਼ੇਅਰ ਅਗਰ ਉਹਨੇ ਕੀਤੀ ਤਾਂ ਹੀ ਲੱਕੀ ਵਾਲ ਲੱਕੀ ਧਾਲੀਵਾਲ ਕੋ ਗਈ। ਉਸ ਦੇ ਜ਼ਰੀਏ ਮੈਨੂੰ ਪਤਾ ਲੱਗਾ ਕਿ ਮੇਰੀ ਵੀਡੀਓ ਸੱਚੀ ਵੀਡੀਓ ਮਤਲਬ ਸੋਸ਼ਲ ਮੀਡੀਆ ਤੇ ਆਈ ਹੋਈ ਆ, ਜਿਸ ਦੇ ਜ਼ਰੀਏ ਮੈਂ ਇੱਥੇ ਰੱਖੀ ਹੈ।
ਹਾਂ, ਇਹਨੂੰ ਦੋ ਮਿੰਟ ਆ ਕਰ ਲਓ, ਇਹਦਾ ਇਹ ਰਹਿ ਗਏ ਪਿੱਛੇ ਧੂਏ ਤੋਂ ਆਏ ਆ।
ਹਾਂਜੀ, ਤੁਸੀਂ।
ਜੀ, ਐਸਬੀਸੀ ਮਹਾਪੰਚਾਇਤ ਵੱਲੋਂ ਇਹਨਾਂ ਨੇ ਇੱਥੇ ਧਰਨਾ ਦਿੱਤਾ ਤੇ ਇਹਨਾਂ ਦੀਆਂ ਜੋ ਵੀ ਮੰਗਾਂ ਨੇ ਤੇ ਜੋ ਇਹਨਾਂ ਦੀ ਹੈ ਕਾਰਵਾਈ ਪੈਂਡਿੰਗ ਹੈਗੀ ਹੈ, ਤੇ ਉਹ ਇਹਨਾਂ ਨੇ ਆਪਣੀ ਮੰਗ ਪੱਤਰ ਦਿੱਤਾ ਤੇ ਅਸੀਂ ਡਿਪਟੀ ਕਮਿਸ਼ਨਰ ਸਾਹਿਬ ਦੇ ਨੌਲੇਜ 'ਚ ਲੈ ਕੇ ਆਵਾਂਗੇ, ਉਹਨਾਂ ਨੂੰ ਦੇਵਾਂਗੇ ਮੰਗ ਪੱਤਰ ਤੇ ਜੋ ਵੀ ਰੂਲਾਂ ਦੇ ਹਿਸਾਬ ਨਾਲ ਸਾਰੀ ਬਣਦੀ ਕਾਰਵਾਈ ਇਹਨਾਂ ਦੇ ਲਈ ਹੈ ਹੋਏਗੀ, ਐਕਸਪੀਡਾਈਟ ਹੋਏਗੀ, ਇਹਨਾਂ ਦੇ ਸਾਰੇ ਐਕਸ਼ਨ ਲਏ ਜਾਣਗੇ, ਇਹਨਾਂ ਨੂੰ ਇਨਸਾਫ ਮਿਲੇਗਾ ਜਦੋਂ ਦੇਵੇਗੀ ਸਰਕਾਰ। ਸਾਰੇ ਇਹਨਾਂ ਦੀ ਡਿਸਪੋਜ਼ਲ ਤੇ ਸੀ, ਇਹਨਾਂ ਦੀ ਸੇਵਾ ਲਈ ਇੱਥੇ ਖੜੇ ਹੋਏ ਹਾਂ ਤੇ ਅਸੀਂ ਲੈ ਕੇ ਆਵਾਂਗੇ।
ਮੈਂ ਇਨਸਾਫ ਲਈ ਨਾ ਜੀ ਵਾਰ-ਵਾਰ ਧਰਨੇ ਲਾਉਣੇ ਪੈ ਰਹੇ ਜੀ, ਇਹਦੇ ਬਾਰੇ ਕੀ ਕਹੋਗੇ?
ਨਹੀਂ, ਉਹ ਕਰ ਰਹੇ ਨੇ ਸਾਰਾ ਕੁਝ ਨਾ ਹੋ ਰਿਹਾ। ਡਿਪਟੀ ਕਮਿਸ਼ਨਰ ਸਾਹਿਬ ਬੜੇ ਵਧੀਆ ਨੇ, ਸਭ ਨੂੰ ਮਿਲਦੇ ਆ ਤੇ ਕਾਰਵਾਈ ਹੁੰਦੀ ਹੈ।
ਲੋਕ ਬ- ਲੋਕ ਵੱਡੇ ਪੱਧਰ ਤੇ ਪੀੜਤ ਨੇ ਜੀ, ਸੜਕਾਂ ਤੇ ਰੋਲਦੇ ਫਿਰਦੇ ਨੇ ਤੁਹਾਡੇ ਸਾਹਮਣੇ ਜੀ।
ਨਹੀਂ, ਪੂਰੀ ਕਾਰਵਾਈ ਹੋਏਗੀ, ਅਸੀਂ ਪੂਰੀ ਨੌਲੇਜ ਲੈ ਕੇ ਆਵਾਂਗੇ ਡੀਸੀ ਸਾਹਿਬ ਨੂੰ ਦਵਾਂਗੇ।
ਤੁਹਾਨੂੰ ਕੀ ਲੱਗਦਾ ਮੈਮ, ਅਗਰ ਪ੍ਰਸ਼ਾਸਨ ਪਹਿਲਾਂ ਹੀ ਕਾਰਵਾਈ ਵਧੀਆ ਤਰੀਕੇ ਨਾਲ ਕਰੇ ਕਿ ਇੱਥੇ ਤੱਕ ਪਹੁੰਚਣਾ ਹੀ ਨਾ ਪਵੇ?
ਇਹ ਪ੍ਰਸ਼ਾਸਨ ਵੱਲੋਂ ਕਾਰਵਾਈ ਤਾਂ ਕੀਤੀ ਜਾਂਦੀ ਹੈ, ਕਈ ਵਾਰੀ ਤੱਥਾਂ ਦੇ ਹਿਸਾਬ ਨਾਲ ਥੋੜਾ ਟਾਈਮ ਲੱਗ ਜਾਂਦਾ ਸਾਰਾ ਉਹ ਕਰਨ ਵਾਸਤੇ ਤੇ ਜਦੋਂ ਸਾਰੇ ਡਾਕੂਮੈਂਟੇਸ਼ਨ ਕਈ ਵਾਰੀ ਨਹੀਂ ਹੁੰਦੇ ਪੂਰੇ, ਬਟ ਜਿਵੇਂ ਹੀ ਹੁੰਦੇ ਆ ਤਾਂ ਕਾਰਵਾਈ ਕੀਤੀ ਜਾਂਦੀ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਕੋਈ ਮਹਿਲਾ ਦੀ ਗੱਲ ਆਉਂਦੀ ਹੈ, ਉਹ ਹਰਾਸਮੈਂਟ ਘੱਟ ਹੋਵੇ, ਕੋਈ ਇੱਦਾਂ ਦਾ ਕੋਈ ਪ੍ਰਸ਼ਾਸਨ ਵੱਲੋਂ ਕੋਈ ਉਪਰਾਲਾ ਕੀਤਾ ਜਾਏਗਾ? ਪੁਲਿਸ ਦਾ ਰਾਤ ਦਾ ਪਰ ਬਿਠਾਇਆ ਜਾਂਦਾ ਹੈ, ਇੱਕ ਲੇਡੀ ਵਾਸਤੇ ਬੜਾ ਮੁਸ਼ਕਿਲ ਹੈ।
ਜੀ ਹਾਂਜੀ, ਨਹੀਂ, ਮਹਿਲਾ ਲਈ ਵੀ ਅਸੀਂ ਦੇਖਦੇ ਹਾਂ ਤੇ ਹੁਣ ਕਾਫੀ ਸਾਰੇ ਇੱਦਾਂ ਦੇ ਕਮਿਸ਼ਨ ਵੀ ਬਣੇ ਹੋਏ ਨੇ, ਹੋਰ ਸਾਰੀਆਂ ਫੈਸਿਲਿਟੀਜ਼ ਦਿੱਤੀਆਂ ਜਾਂਦੀਆਂ, ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਸੁਣਿਆ ਵੀ ਜਾਂਦਾ ਹੈ। ਇਹੋ ਜਿਹੀ ਕੋਈ ਗੱਲ ਨਹੀਂ, ਸਾਰੇ ਤੱਥਾਂ ਦੇ ਆਧਾਰ 'ਤੇ ਫੈਸਲੇ ਕੀਤੇ ਜਾਂਦੇ ਨੇ।
ਤੇ ਇੱਕ ਸਾਡਾ ਨਗਰ ਨਿਗਮ ਮੋਹਾਲੀ 'ਚ ਵੱਡੇ ਪੱਧਰ ਤੇ ਜਿਹੜੀ ਕਰਪਸ਼ਨ ਚੱਲ ਰਹੀ ਹੈ, ਉਹ ਵੀ ਜਿਹੜਾ ਇੱਕ ਕਰਪਸ਼ਨ ਦਾ ਅੱਡਾ ਬਣ ਚੁੱਕਾ ਹੈ, ਜਿਹਨੂੰ ਲਿਖ ਕੇ ਮੈਂ ਖੁਦ ਇਹਨਾਂ ਦੇ ਨਾਲ ਜਾ ਕੇ ਇੱਕ ਦਿਨ ਕਮਿਸ਼ਨਰ ਸਾਹਿਬ ਨੂੰ, ਮੇਅਰ ਸਾਹਿਬ ਨੂੰ ਮਿਲ ਕੇ ਆਇਆ ਤੇ ਉੱਥੇ ਜਿਹੜੇ ਸੁਪਰਵਾਈਜ਼ਰ ਹੈ, ਕਿਵੇਂ ਆਨਲਾਈਨ ਪੈਸੇ ਲੈ ਰਹੇ, ਆਨਲਾਈਨ ਜਿਹੜੀ ਰਿਸ਼ਵਤ ਹੈਗੀ ਨਗਰ ਨਿਗਮ ਵਿੱਚ ਆਨਲਾਈਨ ਚੱਲ ਰਹੀ, ਜਿਹੜੇ ਸਕਰੀਨਸ਼ਾਟ ਕਢਾ ਕੇ ਸਾਰੇ ਦਿੱਤੇ ਗਏ। ਤੇ ਜਦੋਂ ਹੁਣ ਵਿਜੀਲੈਂਸ ਜਾਂਚ ਸ਼ੁਰੂ ਹੋਈ ਤੇ ਬਿਆਨ ਵੀ ਮੁੰਡੇ ਦੇ ਲਏ ਸੀ, ਉਹ ਹਲਫੀਏ ਬਿਆਨ ਆ ਚੁੱਕੇ ਨੇ ਵੀ ਇਹਨਾਂ ਨੇ ਕਹਿੰਦੇ ਸੀ ਵੀ ਸਾਨੂੰ ਛੁੱਟੀ ਦੇਈ ਜਾਏ। ਇਹ ਐਪਲੀਕੇਸ਼ਨ ਦਿੰਦੇ ਸੀ ਪੰਜ ਸੌ ਜਾਂ ਸੱਤ ਸੌ ਜਾਂ ਛੇ ਸੌ ਰੁਪਏ ਦਿਹਾੜੀ ਹੋਊਗੀ, ਪਰ ਸੁਪਰਵਾਈਜ਼ਰ ਨੇ ਕਿਹਾ ਕੀ ਲੋੜ ਹੈ ਤੁਹਾਨੂੰ ਛੁੱਟੀ ਲੈਣ ਦੀ, ਅਰਜੀ ਪਾੜ ਕੇ ਗੇਰ ਦਿੰਦਾ ਹੈ।
ਤੇ ਅੱਧੋ ਅੱਧ ਤੇ ਕਹਿੰਦੇ ਕਿ ਕੰਮ ਚੱਲ ਜੂਗਾ ਤੁਹਾਡਾ, ਜੇ ਪੰਜ ਹਾਜ਼ਰੀਆਂ ਤੇਰੀਆਂ ਤਾਂ ਪੰਜ ਤੀਏ ਪੰਦਰਾਂ ਸੌ ਰੁਪਇਆ ਤੂੰ ਮੈਨੂੰ ਪਾ ਦੇ। ਤੇ ਉਹ ਸਾਰੇ ਆਪਣੇ ਆਪਣੇ ਅਕਾਊਂਟ 'ਚ, ਆਪਣੇ ਘਰ ਵਾਲੀ ਦੇ ਅਕਾਊਂਟ 'ਚ ਪੈਸੇ ਪਾ ਰਿਹਾ, ਜਿਹੜਾ ਉਹ ਸਾਰਾ ਉਹਨਾਂ ਨੂੰ ਦੱਸਿਆ ਡਾਟਾ, ਪਰ ਲੇਕਿਨ ਉੱਤੇ ਕੋਈ ਕਾਰਵਾਈ ਨਹੀਂ ਹੋਈ। ਕਮਿਸ਼ਨਰ ਰੱਖੀ ਬੈਠਿਆ ਇਸੇ ਨੂੰ ਕਹਿੰਦਾ ਤੂੰ ਬੈਂਕ ਸਟੇਟਮੈਂਟ ਕਢਾ, ਫਲਾਣਾ ਕਰ, ਢਮਕਾਣਾ ਕਰ। ਪਰ ਹੁਣ ਅਸੀਂ ਵਿਜੀਲੈਂਸ ਮਾਨਯੋਗ ਪੰਜਾਬ ਤੋਂ ਜਾਂਚ ਦੀ ਉਮੀਦ ਰੱਖਦੇ ਹਾਂ। ਉੱਥੇ ਦੇ ਬਿਆਨ ਹੋਲੇ, ਬਿਆਨ ਹੋ ਗਿਆ, ਅਗਲੀ ਕਾਰਵਾਈ ਪ੍ਰੋਪਰ। ਤੁਹਾਨੂੰ ਅਸੀਂ ਵਿਜੀਲੈਂਸ ਡਾਇਰੈਕਟਰ ਨੂੰ ਕਹਿਣਾ ਚਾਹੁੰਦੇ ਹਾਂ, ਉਹ ਜਾਂਚ ਨੂੰ ਛੇਤੀ ਕਰਕੇ, ਪਹਿਲਾਂ ਵੀ ਕਈ ਇਨਕੁਆਰੀਆਂ ਪੈਂਡਿੰਗ ਹੈ, ਜੂੰ ਦੀ ਤੋਰ ਤੁਰ ਰਹੀਆਂ ਨੇ ਉੱਥੇ ਇਨਕੁਆਰੀਆਂ, ਉਹਨਾਂ ਨੂੰ ਫਾਸਟ ਕਰਿਆ ਜਾਵੇ, ਛੇਤੀ ਕਰਿਆ ਜਾਵੇ ਤਾਂ ਕਿ ਦੋਸ਼ੀਆਂ ਤੇ ਕਾਰਵਾਈ ਹੋ ਸਕੇ, ਕਰਪਸ਼ਨ ਬੰਦ ਹੋ ਸਕੇ।
ਦੇਖੋ, ਜੇ ਇਸ ਤਰ੍ਹਾਂ ਦੇ ਜਿਹੜੇ EMPLOYEE ਨੇ, ਉਹਨਾਂ ਨੂੰ ਆਨਲਾਈਨ ਇੱਕ ਤਾਂ ਕਰਪਸ਼ਨ ਲਿੱਤੀ ਜਾ ਰਹੀ, ਦੂਜੀ ਉਹਨਾਂ ਦੀ ਅਟੈਂਡੈਂਸ ਲਈ ਜਾ ਰਹੀ ਜਦ ਉਹ ਛੁੱਟੀ ਤੇ ਨੇ। ਕੋਈ ਮਿਸ ਹੈਪਨਿੰਗ ਹੋ ਜਾਏ, ਕੱਲ੍ਹ ਨੂੰ ਕੋਈ ਗੱਲਬਾਤ ਹੋ ਜਾਏ ਤਾਂ ਸਰਕਾਰ ਦੇ ਸਿਰ ਤੇ ਆਊਗੀ ਤਾਂ।
ਸਰਕਾਰ ਸੁੱਤੀ ਪਈ, ਪ੍ਰਸ਼ਾਸਨਿਕ ਹੁਣ ਕਮਿਸ਼ਨ ਪਤਾ ਨਹੀਂ, ਜਦੋਂ ਕਮਿਸ਼ਨਰ ਨੂੰ ਮੈਂ ਖੁਦ ਜਾ ਕੇ ਦੱਸ ਗਿਆ, ਨਾਲ ਗਿਆ, ਇੱਕ ਘੰਟਾ ਲਾਇਆ, ਅਸੀਂ ਸਾਰੀਆਂ ਡਿਟੇਲਾਂ ਦੱਸੀਆਂ। ਹੁਣ ਜੇ ਕਮਿਸ਼ਨਰ ਨੂੰ ਨਹੀਂ ਸਮਝਦਾ ਜਾਂ ਕੋਈ ਹੋਰ ਨਹੀਂ ਸਮਝੂਗਾ, ਹੁਣ ਦੱਸੋ ਜਾਈਏ ਕਿੱਥੇ?
ਤੇ ਕਰਪਸ਼ਨ ਉੱਪਰ ਵੀ ਹੈ, ਉੱਪਰ ਜਾ ਰਹੀ ਹੈ।
ਕਰਪਸ਼ਨ ਉੱਪਰ ਵੀ ਚੱਲ ਰਹੀ ਹੈ, ਨੀਚੇ ਵੀ। ਹੁਣ ਇੱਥੇ ਤੱਕ ਪਹਿਲਾਂ ਪਹਿਲਾਂ ਡੀਸੀ, ਆਈਜੀ, ਡੀਆਈਜੀ ਉਹਨਾਂ ਕੋਲ ਤੇ, ਹੁਣ ਤਾਂ ਸੁਲਭ ਸ਼ੌਚਾਲਿਆ ਤੱਕ, ਜੋ ਲੈਟਰਿੰਗਾਂ, ਜੋ ਸੁਲਭ ਸ਼ੌਚਾਲਿਆ 'ਚ ਕੰਮ ਕਰਦੇ ਸਫਾਈ ਸੇਵਕਾਂ, ਇੱਥੇ ਤੱਕ ਜਿਹੜੀ ਹੈ ਕਰਪਸ਼ਨ ਆ ਗਈ।
ਆਰਟੀਓ ਵੀ
ਸਾਡੇ ਕੋਲ ਰਿਸ਼ੀ ਰਾਜ ਜੀ ਖੜੇ ਹੈ, ਦਸ ਹਲਫੀਆ ਬਿਆਨ ਦੇ ਦੇ, ਇੱਕ ਸਾਲ ਹੋ ਗਿਆ, ਮੁੜ ਕੇ ਸਾਲ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ। ਇੱਥੇ ਬਿਆਨ ਹੋ ਕੇ ਪਏ ਹੈ, ਸਾਰੀ ਇਨਕੁਆਰੀਆਂ ਪੈਂਡਿੰਗ ਪਈਆਂ।
ਪਤਾ ਜੀ, ਮੈਂ ਇਕਬਾਲ ਸਿੰਘ ਹੈ ਜੀ, ਨਗਰ ਨਿਗਮ ਤੋਂ ਜੀ। ਸਾਡੇ ਨਗਰ ਨਿਗਮ ਦੇ ਵਿੱਚ ਬਹੁਤ ਵ- ਮਤਲਬ ਧੱਕਾ ਹੋ ਰਿਹਾ ਜੀ ਔਰ ਕਰਪਸ਼ਨ ਸ਼ਰੇਆਮ ਹੋ ਰਿਹਾ ਜੀ। ਇੱਕ ਸੁਰਿੰਦਰ ਕੁਮਾਰ ਸੁਪਰਵਾਈਜ਼ਰ ਹੈ ਜੀ ਉਣਾਸਠ ਦਾ ਸੈਕਟਰ ਦਾ ਜੀ, ਉਹ ਸ਼ਰੇਆਮ ਹਾਜ਼ਰੀਆਂ ਲਾ ਰਿਹਾ ਜੀ, ਪੰਜ ਪੰਜ ਬੰਦੇ ਘਰੇ ਬੈਠੇ ਚਲਾ ਰਿਹਾ ਜੀ। ਉਹਨੂੰ ਕੋਈ ਡਰ ਨਹੀਂਗਾ। ਉਹਦਾ ਜਿੱਦਣ ਦਾ ਸੁਪਰਵਾਈਜ਼ਰ ਬਣਿਆ, ਉਹਦਾ ਨਾਂ ਤਾਂ ਪਿਓ ਆ ਰਿਹਾ ਜੀ ਡਿਊਟੀ ਤੇ। ਘਰੇ ਬੈਠੇ ਦੀ ਹਾਜ਼ਰੀ ਚੱਲ ਰਹੀ ਹੈ ਔਰ ਮੈਂ ਆਪਦੇ ਹਲਫੀਆ ਬਿਆਨ ਵਗੈਰਾ ਮਤਲਬ ਕਮਿਸ਼ਨਰ ਸਾਹਿਬ ਨੂੰ ਦੇ ਚੁੱਕਿਆ ਜੀ, ਉਸ ਤੇ ਕੋਈ ਕਾਰਵਾਈ ਨਹੀਂ ਕਰਦੀ।
ਕਿੰਨੇ ਬੰਦਿਆਂ ਦੇ ਮਤਲਬ ਹਲਫੀਆ ਬਿਆਨ ਆ ਚੁੱਕੇ ਹੋਣਗੇ? ਕਿੰਨੇ ਬੰਦੇ
ਦੋ ਬੰਦਿਆਂ ਦੇ ਅੱਜ ਇੱਕ ਬੰਦਾ ਇਹਨਾਂ ਨੇ ਡਰਾਤਾ ਜੀ, ਸੰਨੀ ਕੁਮਾਰ ਨਾਂ ਦਾ ਮੁੰਡਾ ਜੀ ਮੇਰੇ ਨਾਲ, ਉਹ ਇਹਨਾਂ ਨੇ ਡਰਾ ਰੱਖਿਆ ਜੀ, ਉਹ ਛੁੱਟੀ ਡਿਊਟੀ ਛੱਡ ਕੇ ਭੱਜ ਗਿਆ ਜੀ।
ਆਨਲਾਈਨ ਪੈਸੇ ਲੈਂਦੇ ਆ?
ਆਨਲਾਈਨ ਪੈਸੇ ਲੈਂਦੇ, ਗੂਗਲ ਪੇ, ਔਰ ਆਪਦੇ ਘਰ ਵਾਲੀ ਦੇ ਅਕਾਊਂਟ ਦੇ ਵਿੱਚ ਪੈਸੇ ਲੈ ਰਹੇ, ਤਿੰਨ
ਕਿੰਨੇ ਕਿੰਨੇ ਕੁ ਪੈਸੇ
ਕਿਸ ਚੀਜ਼ ਦੇ ਪੈਸੇ ਲੈਂਦੇ ਹੋ?
ਅਕਾਊਂਟ ਚਲਾ ਛੁੱਟੀ ਵੈਰੀਫਾਈ ਕਰਨ ਦੇ ਜੀ।
ਅੱਛਾ।
ਮਤਲਬ ਤੁਹਾਨੂੰ ਔਨ ਡਿਊਟੀ ਦਿਖਾਇਆ ਜਾਂਦਾ ਜਦ ਛੁ- ਛੁੱਟੀ ਲੈਂਦੇ, ਪੈਸੇ ਦੇ ਦਿਓ ਤੇ ਔਨ ਡਿਊਟੀ ਰਹੋ।
ਐਪ ਅਸੀਂ ਐ- ਹਾਂਜੀ, ਔਨ ਡਿਊਟੀ ਦਿਖਾਇਆ ਜਾਂਦਾ ਜੀ ਸ਼ਰੇਆਮ। ਹਾਂਜੀ, ਘਰੇ ਬੈਠਿਆਂ ਦੀ ਹਾਂਜੀ ਪੈਸੇ ਹੀ ਸਾਡੀ ਦਸ ਹਜ਼ਾਰ ਛੇ ਸੌ ਰੁਪਏ ਸੈਲਰੀ ਹੈ ਜੀ, ਛੁੱਟੀ ਸਾਢੇ ਤਿੰਨ ਸੌ ਕਰੀਬ ਹੈ ਜੀ ਸਾਡੇ ਪਰ ਡੇ ਜੀ।
ਕਿੰਨੇ ਪੈਸੇ ਕਿੰਨੇ ਲੈ ਜਾਂਦੇ ਪੈਸੇ?
ਉਹਦੇ ਵਿੱਚੋਂ ਅੱਧ ਲਿਆ ਜਾਂਦੇ ਦੋ ਸੌ ਰੁਪਏ, ਕਹਿੰਦਾ ਦਿਓ ਔਰ ਛੁੱਟੀ ਜਾਓ।
ਤੇ ਕੋਈ ਵਿਜੀਲੈਂਸ ਇਨਕੁਆਇਰੀ ਤੁਸੀਂ ਗੱਲ ਕਰ ਰਹੇ ਹੋ, ਉਹ ਵੀ ਹੈਗੀ?
ਸਰ, ਮੈਂ ਵਿਜੀਲੈਂਸ 'ਚ ਮਤਲਬ ਦੇ ਚੁੱਕਿਆ ਜੀ ਐਪਲੀਕੇਸ਼ਨ, ਉੱਤੇ ਉਮੀਦ ਰੱਖਦਾ ਜੀ ਜਲਦੀ ਤੋਂ ਜਲਦੀ ਇਹਨਾਂ ਤੇ ਬਣਦੀ ਕਾਰਵਾਈ।
ਤੇ ਕਿਆ ਤੁਹਾਡੇ ਤੇ ਹੁਣ ਕਿਆ ਨਗਰ ਨਿਗਮ ਵੱਲੋਂ ਜਾਂ ਕੋਈ ਹੋਰ ਤੁਹਾਡੇ ਤੇ ਕੋਈ ਐਕਸ਼ਨ ਵੀ ਲੈ ਸਕਦੇ ਨੇ, ਕਿਉਂਕਿ ਖੁੱਲ ਕੇ ਸਾਹਮਣੇ ਆ ਗਏ ਹੋ?
ਸਰ ਸਰ, ਉਹ ਤਾਂ ਬਾਅਦ ਦੀਆਂ ਗੱਲਾਂ ਹੀ ਦੇਖਿਓ, ਉੱਤੇ ਬਣਦੀ ਕਾਰਵਾਈ ਤਾਂ ਕੀਤੀ ਜਾਵੇ ਨਾ ਜੀ।
ਤੇ ਤੁਹਾਡੇ ਬਿਆਨ ਦਰਜ ਹੋਏ ਆ ਵਿਜੀਲੈਂਸ ਆਫਿਸ?
ਹਾਂਜੀ ਹਾਂਜੀ, ਔਰ ਕਮਿਸ਼ਨਰ ਸਾਹਿਬ ਨੂੰ ਮੈਂ ਬੇਨਤੀ ਕਰਕੇ ਆਇਆ ਜੀ, ਅੱਜ ਤੱਕ ਉਹਨਾਂ ਨੇ ਕੋਈ ਇੱਕ ਮਹੀਨਾ ਹੋ ਚੱਲਿਆ ਜੀ, ਕੋਈ ਬਣਦੀ ਕਰ।
ਸੁਪਰਵਾਈਜ਼ਰ ਦਾ ਨੰਬਰ ਹੈ?
ਹਾਂਜੀ ਹਾਂਜੀ।
ਕਿੰਨਾ ਨੰਬਰ ਹੈ?
ਘੜੂੰਆਂ ਥਾਣੇ 'ਚ ਮੇਰਾ ਕੇਸ ਸੀ। ਛੇ ਮਹੀਨੇ ਹੋ ਗਏ, ਮੇਰੇ ਨਾਲ ਕੁੱਟਮਾਰ ਕੀਤੀ ਗਈ ਹੈ, ਮੈਨੂੰ ਬੰਧਕ ਬਣਾਇਆ ਗਿਆ, ਮੇਰਾ ਮੋਬਾਈਲ ਖੋਇਆ ਗਿਆ, ਮੇਰੀ ਚੈਨ ਵੀ ਉਹਨਾਂ ਨੇ ਖੋਈ। ਮੋਬਾਈਲ ਖੋਹ ਕੇ ਜਗਦੇਵ ਸਿੰਘ ਐਸਆਈ ਹੈ, ਉਹਨੂੰ ਉਹਦੇ ਉਹਨਾਂ ਕੋਲ ਹੈ, ਪਰ ਮੈਨੂੰ ਹਜੇ ਤੱਕ ਛੇ ਮਹੀਨੇ ਹੋ ਗਏ, ਮੇਰਾ ਮੋਬਾਈਲ ਨਹੀਂ ਮਿਲ ਰਿਹਾ। ਥਾਣੇ ਵਾਲੇ ਮੈਨੂੰ ਦੇ ਨਹੀਂ ਰਹੇ। ਮੈਂ ਐਸਐਚਓ ਸਾਹਿਬ ਨੂੰ ਕਿਹਾ, ਪਰ ਉਹ ਹਜੇ ਮੇਰਾ ਮੋਬਾਈਲ ਦੇ ਨਹੀਂ ਰਹੇ ਮੈਨੂੰ। ਮੈਂ ਮਨੁੱਖੀ ਅਧਿਕਾਰ ਗਈ ਹਾਂ, ਉੱਥੇ ਤੋਂ ਉਹਨਾਂ ਨੇ ਇਨਕੁਆਇਰੀ ਪਾਈ ਹੈ ਜੰਗਲਾਤ ਮਹਿਕਮੇ ਔਰ ਐਸਐਸਪੀ ਸਾਹਿਬ ਕੋਲ। ਇਹਨਾਂ ਨੇ ਫੇਰ ਮੇਰੀ ਦਰਖਾਸਤ ਥਾਣੇ ਭੇਜਤੀ। ਮੈਨੂੰ ਥਾਣੇ 'ਚ ਬੁਲਾ ਕੇ ਜਲੀਲ ਕੀਤਾ ਜਾਂਦਾ ਹੈ। ਜਗਦੇਵ ਸਿੰਘ ਮੁੰਸ਼ੀ ਹੈ, ਉਹ ਮੈਨੂੰ ਬਹੁਤ ਬਦਤਮੀਜ਼ੀ ਕਰਦੇ, ਜਲੀਲ ਕਰਦੇ ਆ, ਇਹੀ ਜਿਹੀ ਗੱਲ ਬੋਲਦੇ ਕਿ ਮੈਂ ਬੋਲ ਨਹੀਂ ਸਕਦੀ। ਉੱਥੇ ਕਮਲਜੀਤ ਸਿੰਘ ਐਸਆਈ ਨੇ, ਉਹ ਕਹਿੰਦੇ ਵੀ ਬਿਆਨ ਤੂੰ ਜੋ ਮਰਜ਼ੀ ਦੇ ਦੇ, ਅਸੀਂ ਕਾਰਵਾਈ ਆਪਣੇ ਆਪਣੇ ਤਰੀਕੇ ਨਾਲ ਕਰਨੀ ਆ। ਪਰ ਛੇ ਮਹੀਨੇ ਹੋ ਗਏ ਜੀ, ਮੇਰੀ ਕੋਈ ਸੁਣਵਾਈ ਨਹੀਂ। ਦੋਸ਼ੀਆਂ ਨੇ ਫ- ਜਿਨ੍ਹਾਂ ਨੇ ਮੈਨੂੰ ਕਿਡਨੈਪ ਕੀਤਾ, ਬੰਧਕ ਬਣਾਏ ਸੀ ਸਰਪੰਚ ਦੇ ਘਰ, ਨਾ ਤਾਂ ਸਰਪੰਚ ਦੇ ਕੋਲ ਕੋਈ ਕਾਰਵਾਈ ਹੋਈ ਆ। ਜਿਹੜੇ ਮਤਲਬ ਲੇਡੀਜ਼ ਮੈਨੂੰ ਉੱਥੇ ਬੰਧਕ ਬਣਾ ਕੇ ਬੈਠੀ ਸੀਗੀ, ਉਹਨੇ ਫਰਜ਼ੀ ਮੈਡੀਕਲ ਬਣਵਾਇਆ, ਪਰ ਮੇਰੀ ਕੋਈ ਵੀ ਸੁਣਵਾਈ ਜੀ, ਉਹ ਸਾਡਾ ਖੇਤ ਦਾ ਮੈਟਰ ਸੀ, ਉੱਥੇ ਦਰਖਤ ਵੱਢ ਵੱਢ ਕੇ ਵੇਚ ਰਹੇ ਸੀ।
ਬੰਦੇ ਕਿਹੜੇ ਆ ਜਿਹੜਾ ਤੁਹਾਨੂੰ ਬੰਦੇ ਬਣਾਇਆ ਸੀਗਾ?
ਮੈਂ ਸਾਰੇ ਜਿੰਨੇ ਵੀ ਆਫੀਸਰ ਨੇ, ਸਾਰਿਆਂ ਨੂੰ ਮੈਂ ਦਿੱਤੀ ਦਰਖਾਸਤਾਂ।
ਉਹਨਾਂ ਦਾ ਨਾਂ ਕੀ ਹੈ ਜਿਹੜਾ?
ਜਸਵਿੰਦਰ ਸਿੰਘ ਹੈ, ਬਲਵੀਰ ਸਿੰਘ ਹੈ, ਚੀਨੂ ਹੈ, ਭੰਬੂ, ਗੁਰਦੀਪ ਸਿੰਘ।
ਇਹ ਸਾਰੇ ਪਿੰਡ ਦੇ ਹੀ ਹੈ?
ਹਾਂਜੀ, ਸਾਰੇ ਪਿੰਡ ਦੇ। ਮੈਨੂੰ ਇੱਕ ਕਿਲੋਮੀਟਰ ਘੜੀਸ ਕੇ ਸਰਪੰਚ ਦੇ ਘਰ ਬੰਧਕ ਬਣਾਇਆ ਜੀ, ਪਰ ਮੇਰੀ ਕੋਈ ਸੁਣਵਾਈ ਨਹੀਂ। ਨਾ ਤਾਂ ਮੇਰਾ ਮੋਬਾਈਲ ਦਿੱਤਾ ਜਾਂਦਾ, ਕਿਉਂਕਿ ਮੈਂ ਵੀਡੀਓ ਬਣਾ ਲਈ ਸੀਗੀ ਦੋਸ਼ੀਆਂ ਦੀ। ਜਦੋਂ ਦੋਸ਼ੀ ਮੈਨੂੰ ਫੜਨ ਆਏ, ਤਿੰਨ ਸੀਗੇ, ਚੀਨੂ ਅਹ ਚੀਨੂ, ਬਲਵੀਰ ਸਿੰਘ ਔਰ ਜਸਵਿੰਦਰ ਸਿੰਘ ਮੈਨੂੰ ਫੜਨ ਆਏ ਸੀ, ਮੈਂ ਉਹਨਾਂ ਦੀ ਵੀਡੀਓ ਬਣਾ ਲਈ ਸੀ। ਇਸ ਕਰਕੇ ਉਹਨਾਂ ਨੇ ਮੇਰਾ ਮੋਬਾਈਲ ਖੋਇਆ ਹੋਇਆ, ਪਰ ਮੈਨੂੰ ਹਜੇ ਤੱਕ ਮੇਰਾ ਮੋਬਾਈਲ ਵਾਪਸ ਨਹੀਂ ਮਿਲਿਆ। ਜੋ ਹਾਂ ਜੀ, ਉਹਦੇ 'ਚ ਮੇਰੇ ਸਬੂਤ ਨੇ।
ਉਹਦੇ ਤੁਹਾਡੇ ਸਬੂਤ ਹੈਗੇ ਆ?
ਨਾਲੇ ਜੀ ਮੇਰੇ ਇੰਨੀਆਂ ਸੱਟਾਂ ਮਾਰੀ ਗਈਆਂ, ਪਰ ਮੇਰਾ ਪ੍ਰੋਪਰ ਮੈਡੀਕਲ ਵੀ ਨਹੀਂ ਹੋਇਆ। ਮੇਰੇ ਸਾਰੇ ਮਤਲਬ ਲਾ ਲਓ ਮੇਰੀ ਜ਼ਿੰਦਗੀ ਬਰਬਾਦ ਕਰਤੀ ਉਹਨਾਂ ਨੇ।
ਕੀ ਤੁਸੀਂ ਕੀ ਚਾਹੁੰਦੇ ਕਿ ਤੁਸੀਂ ਹੁਣ?
ਮੈਂ ਆ ਚਾਹੁੰਦੀ ਆ ਸਰ ਵੀ ਜਿਹੜੇ ਦਰਿੰਦਿਆਂ ਨੇ ਮੇਰੇ ਨਾਲ ਇੰਨੀ ਕੁ- ਇੰਨਾ ਕੁਛ ਕੀਤਾ, ਮੈਨੂੰ ਰਬੜ ਵਾਂਗੂ ਮਰੋੜਿਆ ਜੀ, ਮੈਂ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਆ, ਮੈਨੂੰ ਮਤਲਬ ਕਿ ਜਾਨੋਂ ਮਾਰਨ ਤੱਕ ਉਹਨਾਂ ਨੇ ਮਤਲਬ ਕੋਸ਼ਿਸ਼ ਕੀਤੀ ਆ, ਬਟ ਮੈਂ ਦੰਦੀਆਂ ਵੱਢ ਕੇ ਆਪਣੇ ਆਪ ਨੂੰ ਤਾਂ ਬਚਾਇਆ, ਪਰ ਮੈਨੂੰ ਇੱਕ ਕਿਲੋਮੀਟਰ ਘੜੀਸ ਕੇ ਇਹਨਾਂ ਨੇ ਬੰਧਕ ਬਣਾਇਆ। ਉੱਥੇ ਦਸ ਕੈਮਰੇ ਆ, ਪਰ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨੇ ਹੁਣ ਤੱਕ ਕੈਮਰੇ ਨਹੀਂ ਖੰਗਾਲੇ ਵੀ ਹਾਂ ਦੋਸ਼ੀਆਂ ਨੂੰ ਕਾਰਵਾਈ ਕਰ ਹੋਵੇ, ਪਰ ਦੋਸ਼ੀਆਂ ਤੇ ਅੱਜ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ, ਉਹ ਵੈਸੇ ਹੀ ਖੁੱਲੇ ਘੁੰਮ ਰਹੇ ਆ। ਮ- ਮੈਂ ਤਾਂ ਚਾਹੁੰਦੀ ਵੀ ਇਹ ਜਿਹਾ ਸਰਪੰਚ ਜਿਹੜਾ ਜਿਹੜਾ ਕਿਸੇ ਦੀ ਧੀ ਨੂੰ ਬੰਧਕ ਬਣਾ ਰਿਹਾ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ, ਕਿਉਂਕਿ ਮੈਨੂੰ ਢਾਈ ਘੰਟੇ ਉੱਥੇ ਬੰਧਕ ਬਣਾਇਆ, ਮੇਰੇ ਭਰਾ ਨੇ ਉੱਥੋਂ ਛਡਾਇਆ। ਇੱਕ ਸੌ ਬਾਰਾਂ ਤੇ ਕਾਲ ਕੀਤੀ, ਮੈਨੂੰ ਕੋਈ ਮਦਦ ਨਹੀਂ ਪਹੁੰਚੀ, ਨਾ ਮੈਨੂੰ ਇੱਕ ਸੌ ਬਾਰਾਂ ਵਾਲੇ ਨੇ ਛਡਾਇਆ ਨਹੀਂ ਹੈ। ਸਮਾਂ ਪੰਜ ਵਜੇ, ਮੈਂ ਛੇ ਸਾਢੇ ਛੇ ਵਜੇ ਤੱਕ ਬੰਧਕ ਹੋ ਰਹੀ ਹਾਂ। ਪੰਜ ਵਜੇ ਪਤਾ ਲੱਗਿਆ ਵੀ ਪੁਲਿਸ ਆ ਕੇ ਖੇਤਾਂ 'ਚ ਗਈ ਹੈ। ਉਹ ਕਿਆ ਕਰਨ ਗਈ ਸੀ ਖੇਤਾਂ 'ਚ, ਮੈਨੂੰ ਨਹੀਂ ਪਤਾ। ਦੋਸ਼ੀਆਂ ਨੇ ਆਪਣਾ ਬਚਾਓ ਪੂਰਾ ਕੀਤਾ। ਮੈਨੂੰ ਤਾਂ ਬੰਧਕ ਬਣਾਇਆ ਗਿਆ ਸੀ ਕਿਉਂਕਿ ਉਹਨਾਂ ਨੇ ਝੂਠੀਆਂ ਦਰਖਾਸਤਾਂ ਥਾਣੇ 'ਚ ਜਾ ਕੇ ਮੇਰੇ ਖਿਲਾਫ ਲਿਖਾਈਆਂ ਸੀ, ਮੇਰੇ ਫਾਦਰ ਸਾਹਿਬ ਤੇ ਮੇਰੇ ਬ੍ਰਦਰ ਦੇ, ਜਦ ਕਿ ਮੇਰੇ ਨਾਲ ਜਿੰਨਾ ਕੁਝ ਹੋਇਆ ਮੇਰੇ ਨਾਲ ਹੋਇਆ। ਮੇਰੇ ਫਾਦਰ ਸਾਹਿਬ ਨਹੀਂ ਸੀ, ਮੇਰਾ ਬ੍ਰਦਰ ਵੀ ਨਹੀਂ ਸੀ ਉੱਥੇ।
ਕਿਹੜੇ ਥਾਣੇ ਦਾ ਕੇਸ ਹੈ?
ਅੱਜ ਹੀ ਘੜੂੰਆਂ ਥਾਣੇ ਦਾ ਕੇਸ ਹੈ। ਹਾਂਜੀ, ਮੈਨੂੰ ਬਹੁਤ ਮਤਲਬ ਜੀ ਜਲੀਲ ਕੀਤਾ ਜਾਂਦਾ।